ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰਮੁਖ ਪਿਆਰਿਓ, ਅੱਜ ਆਪਾਂ ਹਰਿਦੁਆਰ ਵਿਖੇ ਜੋ ਇਹ ਤੀਰਥ ਸਥਾਨ ਬਣਿਆ ਹੈ, ਉਸ ਤੇ ਆਪਾਂ ਦੇਖਣ ਆਏ ਸੀ ਕਿ ਜਿਨ੍ਹਾਂ ਮਹਾਂਪੁਰਖਾਂ ਨੇ ਪਰਮੇਸ਼ਰ ਦੇ ਨਾਲ ਮਿਲਾਪ ਕੀਤਾ ਤੇ ਜਿਨ੍ਹਾਂ ਨੇ ਇਹ ਤੀਰਥ ਸਥਾਨ ਬਣਾਇਆ, ਕਿ ਇਸ ਵਿੱਚ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਦਰਸਾਇਆ ਗਿਆ ਹੈ, ਇਸ ਪਾਸੇ ਮੂਰਤ ਹੈ ਬਣਾਈ, ਮੂਰਤੀ ਸ਼ਿਵ ਜੀ ਦੀ, ਜਿਸ ਦੇ ਕੇਸ ਨੇ, ਹੱਥ ਦੇ ਵਿੱਚ ਤ੍ਰਿਸ਼ੂਲ ਹੈ, ਡਮਰੂ ਹੈ। ਤੇ ਸਾਨੂੰ ਸਮਝਾਇਆ ਹੈ ਕਿ ਉਸ ਨੇ ਇਸ ਸੰਸਾਰ ਦੀ ਰਚਨਾ ਰਚੀ ਹੈ ਜਿਹੜੀ, ਤੇ ਉਸ ਦੇ ਕੇਸਾਂ ਦੇ ਵਿੱਚੋਂ ਗੰਗਾ ਵਹਿੰਦੀ ਹੈ। ਤੇ ਗੰਗਾ ਆ ਕੇ ਅੱਗੇ ਸਾਨੂੰ ਇਸ ਪਾਸੇ ਜੋ ਬਣਾਈ ਹੈ ਮਾਇਆ ਮੂਰਤੀ ਹੈ, ਇੱਥੇ ਵੀ ਜਦੋਂ ਉੱਥੋਂ ਸਾਡਾ ਮਨ ਆਉਂਦਾ ਹੈ ਇਸ ਮਾਇਆ ਦੇ ਦੇਸ਼ ਦੇ ਵਿੱਚ, ਤੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ, ਤ੍ਰੈ ਗੁਣਾਂ ਦੇ ਵਿੱਚ ਵੰਡਿਆ ਜਾਂਦਾ ਹੈ। ਉਸ ਮਾਇਆ ਤੋਂ ਅੱਗੇ ਤਿੰਨ ਹਿੱਸਿਆਂ ਦੇ ਵਿੱਚ ਗੰਗਾ ਵੰਡੀ ਜਾਂਦੀ ਹੈ। ਇੱਕ ਖੱਬੇ ਪਾਸੇ ਚਲੇ ਜਾਂਦੀ ਹੈ, ਇੱਕ ਸਿੱਧੀ ਚਲੇ ਜਾਂਦੀ ਤੇ ਇੱਕ ਸੱਜੇ ਪਾਸੇ ਚਲੇ ਜਾਂਦੀ ਹੈ। ਜਿਵੇਂ ਆਪਾਂ ਪਹਿਲਾਂ ਹੀ ਵਿਚਾਰ ਕਰਦੇ ਹਾਂ ਕਿ ਸਾਡਾ ਧਿਆਨ ਜਿਉਂ ਨੇਤਰਾਂ ਤੋਂ ਚੱਲਦਾ ਹੈ ਤੇ ਚੌਥੇ ਪਦ ਵਿੱਚੋਂ ਸਾਡਾ ਮਨ ਜਿਹੜਾ ਆਇਆ ਹੈ, ਕਿਉਂਕਿ ਸਾਡੀ ਜੋਤ ਚੌਥੇ ਪਦ ਦੀ ਹੈ, ਇਸ ਮਾਇਆ ਦੇ ਸਰੀਰ ਤੋਂ ਉੱਤੇ ਰਹਿਣ ਵਾਲੇ ਹਾਂ ਆਪਾਂ। ਲੇਕਿਨ ਉਹ ਜੋਤ ਜਦੋਂ ਆਉਂਦੀ ਹੈ, ਮਾਇਆ ਜੋ ਹੈ, ਮਾਇਆ ਚ ਪੌਣ ਚ ਮਿਲਣ ਕਰਕੇ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਜੋ ਖੱਬੇ ਪਾਸੇ ਹੈ, ਇਹ ਰਜੋਗੁਣ ਹੈ, ਜੋ ਸਿੱਧਾ ਚਲੇ ਜਾਂਦਾ ਹੈ ਸਤੋਗੁਣ ਹੈ, ਤੇ ਜੋ ਸੱਜੇ ਚਲੇ ਜਾਂਦਾ ਹੈ, ਇਹ ਤਮੋਗੁਣ ਹੈ। ਇੱਥੋਂ ਜਿਹੜੀ ਗੰਗਾ ਹੈ ਇਸ ਪਾਸੇ ਚਲੇ ਜਾਂਦੀ ਹੈ, ਸੱਜੇ ਪਾਸੇ, ਤੇ ਜਿਵੇਂ ਸਮਝਾਇਆ ਹੈ ਕਿ ਜਮਨਾ ਇੱਧਰ ਰਹਿ ਜਾਂਦੀ ਹੈ ਤੇ ਸੁਖਮਣਾ, ਤਿੰਨਾਂ ਦੀ ਗੱਲ ਕਰਦੇ ਹਾਂ ਆਪਾਂ, ਈੜਾ, ਪਿੰਗਲਾ ਔਰ ਸੁਖਮਣਾ। ਗੰਗਾ ਜਮਨਾ ਦੀ ਵੀ ਗੱਲ ਕੀਤੀ ਹੈ ਕਿ ਫਿਰ ਉਹ ਜਿਹੜੀ ਗੰਗਾ ਹੈ, ਫਿਰ ਜਾ ਕੇ ਜਦੋਂ ਜਮਨਾ 'ਚ ਮਿਲਦੀ ਹੈ, ਉੱਥੇ ਫਿਰ ਸਾਡੇ ਮਨ ਦਾ ਇਸ਼ਨਾਨ ਹੁੰਦਾ ਹੈ।
ਤੇ ਉੱਥੇ ਫਿਰ ਸਾਡਾ ਮਨ ਨਿਰਮਲ ਹੋ ਜਾਂਦਾ ਹੈ, ਜਿਹੜਾ ਤ੍ਰੈ ਗੁਣਾਂ ਦੇ ਵਿੱਚ ਹੋਣ ਕਰਕੇ ਆਪੇ ਨੂੰ ਭੁੱਲ ਗਿਆ ਤੇ ਪਰਮੇਸ਼ਰ ਨੂੰ ਭੁੱਲ ਗਿਆ, ਆਪਣੀ ਜੋਤ ਨੂੰ ਭੁੱਲ ਗਿਆ। ਜਿਹਦੇ ਮਨ ਨੂੰ ਮੈਲ ਲੱਗੀ ਹੈ, ਜੋ ਜੋਤ ਮੈਲੀ ਹੋ ਗਈ ਹੈ, ਉਹ ਫਿਰ ਜਦੋਂ ਇਹ ਗੰਗਾ ਦਾ ਜਲ ਪੈਂਦਾ ਹੈ ਤੇ ਫਿਰ ਉਹ ਨਿਰਮਲ ਹੋ ਜਾਂਦੀ ਹੈ। ਫਿਰ ਅਸੀਂ ਤ੍ਰੈ ਗੁਣਾਂ ਤੋਂ ਮਨ ਇੱਕ ਦ੍ਰਿਸ਼ਟ ਹੋ ਕੇ ਜੋਤ ਰੂਪ ਹੋ ਜਾਂਦਾ ਹੈ, ਜਿੱਥੋਂ ਫਿਰ ਸਾਡਾ ਪ੍ਰਭੂ ਦੇ ਨਾਲ ਮਿਲਾਪ ਹੁੰਦਾ ਹੈ। ਫਿਰ ਅਸੀਂ ਦੇਖਦੇ ਹਾਂ ਜੋਤ ਜਾ ਕੇ ਮਾਲਕ ਸਮਾ ਜਾਂਦੀ ਹੈ, ਇੱਕ ਰੂਪ ਹੋ ਜਾਂਦੇ ਹਾਂ। ਉਹ ਫਿਰ ਸਾਨੂੰ ਸਾਰਾ ਹੀ ਗੁਰਬਾਣੀ ਦੇ ਵਿੱਚ ਸਮਝਾਇਆ ਹੈ ਕਿ ਕਿਵੇਂ ਸਾਡਾ ਮਨ ਜਿਹੜਾ ਹੈ ਮਾਲਕ ਤੋਂ ਵਿਛੜਿਆ ਹੈ। ਜਿਉਂ ਹੀ ਅਸੀਂ ਜਨਮ ਲੈਂਦੇ ਹਾਂ, ਜਿਵੇਂ ਮਾਤਾ ਦੇ ਉਦਰ ਦੇ ਵਿੱਚ ਅਗਨ ਸੀ, ਇੱਥੇ ਆ ਕੇ ਜਦੋਂ ਮਨ ਪੌਣ ਦੇ ਵਿੱਚ ਮਿਲ ਜਾਂਦਾ, ਜਿਹੜੀ ਇਹ ਮਾਇਆ ਹੈ, ਉਹੀ ਅਗਨ ਬਾਹਰ ਹੈ। ਜੈਸੀ ਅਗਨ ਉਦਰ ਮਾਹੇ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ। ਜਾਂ ਤਿਸ ਭਾਣਾ ਤਾ ਜੰਮਿਆ, ਪਰਵਾਰ ਭਲਾ ਪਾਇਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਉ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ, ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਸੋ ਇਸ ਤਰੀਕੇ ਦੇ ਨਾਲ ਫਿਰ ਆਪਾਂ ਲਿਵ ਜੋੜਨੀ ਹੈ ਗੁਰ ਦੇ ਗਿਆਨ ਦੁਆਰਾ। ਅੱਗੇ ਜਾ ਕੇ ਇੱਕ ਝੂਲਾ ਬਣਿਆ ਹੈ ਤੇ ਉਸ ਤੋਂ ਅੱਗੇ ਜਾ ਕੇ ਫਿਰ, ਕਿਉਂਕਿ ਜਿੱਥੇ ਸਾਡਾ ਮਨ ਤ੍ਰੈ ਗੁਣਾਂ ਦੇ ਵਿੱਚ ਹੈ, ਉੱਥੇ ਥਿਰ ਨਹੀਂ ਹੈ, ਝੂਲਦਾ ਹੈ ਮਾਇਆ ਦੇ ਵਿੱਚ, ਕਿਉਂਕਿ ਮਾਇਆ ਝੂਲਦੀ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਮਾਇਆ ਡੋਲੇ ਬਹੁ ਵਿਧੀ, ਮਨ ਲਪਟਿਓ ਤੇ ਸੰਗ, ਮੰਗਣ ਤੇ ਜੇ ਤੁਮ ਰੱਖੋ ਨਾਨਕ ਨਾਮੈ ਰੰਗ। ਫਿਰ ਜਦੋਂ ਅੱਗੇ ਜਾ ਕੇ ਗੁਰ ਦੇ ਗਿਆਨ ਦੁਆਰਾ ਫਿਰ ਸਾਡੀ ਜਿਹੜੀ ਜੋਤ ਹੈ ਇੱਕ ਹੋ ਜਾਂਦੀ ਹੈ, ਪਰਮੇਸ਼ਰ ਨਾਲ ਜੁੜ ਜਾਂਦੀ ਹੈ, ਉੱਥੇ ਜਾ ਕੇ ਫਿਰ ਮਨ ਅਡੋਲ ਹੋ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਇੱਥੇ ਹਰਿਦੁਆਰ ਜੋ ਗਿਆਨ ਦਿੱਤਾ ਸੀ, ਕੋਸ਼ਿਸ਼ ਕੀਤੀ ਹੈ ਜਾਣਨ ਦੀ, ਇੱਥੇ ਅਸੀਂ ਪਤਾ ਕਰਨ ਦੀ ਵੀ ਕੋਈ ਇਤਿਹਾਸ ਹੋਵੇ ਇੱਥੇ ਲਿਖਿਆ ਕਿ ਕੌਣ ਸੀ ਜਿਸ ਨੇ ਇਹ ਤੀਰਥ ਬਣਾਇਆ ਹੈ, ਜਿਸ ਨੇ ਤੀਰਥ ਨੂੰ ਪ੍ਰਗਟ ਕੀਤਾ ਹੈ, ਪਰ ਕੋਈ ਨਹੀਂ ਮਿਲ ਸਕਿਆ ਉੱਥੋਂ ਸਾਨੂੰ ਵੀ ਕੌਣ ਸੀ, ਕਿਉਂਕਿ ਇੱਥੇ ਸਿਰਫ ਮਾਇਆ ਦਾ ਹੀ ਖੇਲ ਚੱਲਦਾ ਹੈ।
ਹਰ ਕੀ ਪੌੜੀ ਹੈ ਬਣੀ ਹੋਈ, ਜਿੱਥੇ ਸਿਰਫ ਦਾਨ ਪਾਤਰ ਦਾਨ ਵਗੈਰਾ ਲੈਂਦੇ ਨੇ, ਪਰ ਗਿਆਨ ਕਿਸੇ ਨੂੰ ਨਹੀਂ ਹੈ। ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਉਹ ਕਹਿੰਦੇ ਵੀ ਨਹੀਂ, ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ। ਲੇਕਿਨ ਜਿਵੇਂ ਆਪਾਂ ਗੁਰੂ ਸਾਹਿਬਾਨਾਂ ਨੇ ਸਾਰੇ ਤੀਰਥ, 18 ਤੀਰਥ ਨੇ ਜਿਹੜੇ, ਉਹ ਅੰਮ੍ਰਿਤਸਰ ਹਰਿਮੰਦਰ ਸਾਹਿਬ ਜਿੱਥੇ ਆਪਣੇ ਬਣਿਆ ਹੈ, ਉੱਥੇ ਹੀ ਇਕੱਤਰ ਕਰਕੇ ਸਾਨੂੰ ਸਮਝਾ ਦਿੱਤਾ ਹੈ ਕਿ ਕਿਵੇਂ ਆਪਾਂ ਗਿਆਨ ਲੈਣਾ ਹੈ। ਗੁਰ ਦਾ ਗਿਆਨ ਜਿਹੜਾ ਹੈ, ਜਿੱਥੋਂ ਹਰੀ ਦੀ ਪੌੜੀ ਸ਼ੁਰੂ ਹੋ ਜਾਂਦੀ ਹੈ, ਗੁਰ ਪੌੜੀ, ਬੇੜੀ ਗੁਰ, ਜਿਸ ਪੌੜੀ ਦੁਆਰਾ ਅਸੀਂ ਪਹਿਲਾਂ ਬੇੜੀ ਤੇ ਚੜ੍ਹਦੇ ਹਾਂ। ਗੁਰ ਤੁਲਹਾ ਹਰ ਨਾਉ, ਅੱਗੇ ਫਿਰ ਉਹ ਬੇੜੀ ਗੁਰ ਦੇ ਤੁਲਹੇ ਨਾਲ ਚੱਲਦੀ ਹੈ, ਉਹ ਨਾਮ ਹੈ ਜਿਹੜਾ। ਤੇ ਇੱਦਾਂ ਫਿਰ ਜਾ ਕੇ ਅੱਗੇ ਜਿਹੜਾ ਚਾਬੀ ਹੈ, ਜਿੰਦਾ ਹੈ, ਉਸ ਨੂੰ ਗੁਰ ਕੁੰਜੀ ਲੱਗਦੀ ਹੈ। ਅੱਗੇ ਭਵ ਸਾਗਰ ਪਾਰ ਕਰਕੇ ਫਿਰ ਅਸੀਂ ਮੰਦਰ ਤੇ ਚੜ੍ਹਦੇ ਹਾਂ ਉੱਚੇ ਥਾਂ ਤੇ। ਇਹ ਸਾਰਾ ਗਿਆਨ ਜਿਹੜਾ ਹੈ ਸਮਝਾਇਆ ਹੈ। ਲੇਕਿਨ ਗੰਗਾ ਤੋਂ ਸਾਨੂੰ ਇਹ ਪਤਾ ਚੱਲਦਾ ਹੈ ਕਿ ਨੀਵੇਂ ਪਾਸੇ ਨੂੰ ਜਿਵੇਂ ਪਾਣੀ ਚੱਲਦਾ ਹੈ, ਇੱਦਾਂ ਹੀ ਮਨ ਜਦੋਂ ਸਾਡਾ ਨੀਵਾਂ ਹੁੰਦਾ ਹੈ, ਨੀਵੇਂ ਪਾਸੇ ਨੂੰ ਚੱਲਦਾ ਹੈ, ਫਿਰ ਇਹ ਮਨ ਨਿਰਮਲ ਹੋ ਜਾਂਦਾ ਹੈ। ਇਹ ਜਿਹੜੀ ਮੂਰਤੀ ਬਣੀ ਹੈ, ਜਿਹੜੀ ਮਾਇਆ ਹੈ, ਇਸ ਦੇ ਆਪਾਂ ਦੇਖ ਸਕਦੇ ਹਾਂ ਕਿ ਇਸ ਨੂੰ ਚਾਰ ਬਾਹਾਂ ਦਿਖਾਈਆਂ ਗਈਆਂ ਨੇ। ਇੱਕ ਬਾਂਹ ਇੱਦਾਂ ਖੱਬੇ ਹੈ, ਫਿਰ ਸੱਜੇ ਹੈ, ਫਿਰ ਇੱਕ ਵਿਚਾਲੇ ਹੈ, ਇੱਕ ਫਿਰ ਖੱਬੇ ਪਾਸੇ ਥੱਲੇ ਹੈ। ਇਹ ਤਿੰਨੇ ਬਾਹਾਂ, ਚਾਰੇ ਬਾਹਾਂ ਸਾਨੂੰ ਸਮਝਾਉਂਦੀਆਂ ਨੇ। ਜੇ ਸੱਜੇ ਪਾਸੇ ਦੇਖਾਂਗੇ, ਉਧਰਲਾ ਹੱਥ ਜਿਹੜਾ ਹੈ ਜ਼ਿਆਦਾ ਉੱਚਾ ਹੈ, ਜਿਵੇਂ ਆਪਾਂ ਪਹਿਲਾਂ ਹੀ ਵਿਚਾਰ ਕੀਤੀ ਹੈ ਹਰਿਮੰਦਰ ਸਾਹਿਬ ਤੇ ਕਿ ਇਸ ਪਾਸਾ ਜਿਹੜਾ ਆਪਣਾ ਸੱਜਾ ਪਾਸਾ ਹੈ, ਜਿੱਧਰ ਤਮੋ ਗੁਣ ਹੈ, ਇੱਧਰ ਜ਼ਿਆਦਾ ਪੌੜੀਆਂ ਨੇ, ਤੇ ਖੱਬੇ ਪਾਸੇ ਜਿੱਧਰ ਰਜੋ ਗੁਣ ਹੈ ਉਸ ਤੋਂ ਘੱਟ ਪੌੜੀਆਂ ਨੇ, ਘੱਟ ਉੱਚਾ ਹੈ, ਤੇ ਸਤੋ ਗੁਣ ਉਸ ਤੋਂ ਵੀ ਨੀਵਾਂ ਹੈ। ਲੇਕਿਨ ਉਸ ਤੋਂ ਵੀ ਨੀਵਾਂ ਹੋ ਕੇ ਸਾਨੂੰ ਚੱਲਣਾ ਪੈਂਦਾ ਹੈ ਮਾਲਕ ਨੂੰ ਮਿਲਣ ਵਾਸਤੇ। ਇਸ ਕਰਕੇ ਫਿਰ ਇੱਕ ਹੱਥ ਥੱਲੇ ਨੂੰ ਕੀਤਾ ਹੋਇਆ ਹੈ, ਸਮਝਾਇਆ ਗਿਆ ਹੈ ਕਿ ਕਿਵੇਂ ਆਪਾਂ ਫਿਰ ਮਾਲਕ ਨੂੰ ਮਿਲ ਸਕਦੇ ਹਾਂ ਉਸ ਮਾਇਆ ਦੇ ਖੇਲ ਦੇ ਵਿੱਚ, ਜਿਸ ਨੂੰ ਆਪਾਂ ਤ੍ਰੈ ਗੁਣ ਤੇ ਚੌਥੇ ਪਦ ਦਾ ਗਿਆਨ ਗੁਰਬਾਣੀ ਚ ਕਹਿੰਦੇ ਨੇ। ਸੋ ਇਸ ਤਰੀਕੇ ਨਾਲ ਇਹ ਸਾਰਾ ਕੁਛ ਹੀ ਇੱਥੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਜਾ ਕੇ ਆਪਾਂ ਦੇਖਾਂਗੇ ਕਿ ਫਿਰ ਇਹ ਤਿੰਨੇ ਇੱਕ ਹੋ ਜਾਂਦੀਆਂ ਨੇ। ਪਹਿਲਾਂ ਇੱਧਰਲੀਆਂ ਦੋ ਜਿਹੜੀਆਂ ਉਹ ਮਿਲਦੀਆਂ ਨੇ, ਅੱਗੇ ਜਾ ਕੇ ਫਿਰ ਗੰਗਾ ਵਿੱਚ ਮਿਲ ਜਾਂਦੀ ਹੈ, ਜਿੱਥੇ ਸੰਗਮ ਹੋ ਜਾਂਦਾ ਹੈ।
ਜਿਹਨੂੰ ਮਹਾਰਾਜ ਸਮਝਾਉਂਦੇ ਨੇ ਬਾਬਾ ਕਬੀਰ ਜੀ, ਗੰਗ ਜਮਨ ਕੇ ਅੰਤਰੇ ਸਹਿਜ ਸੁੰਨ ਕੇ ਘਾਟ, ਤਹ ਕਬੀਰੇ ਮਠ ਕੀਆ ਖੋਜਤ ਮੁਨ ਜਨ ਬਾਟ। ਸੋ ਇਸ ਤਰੀਕੇ ਨਾਲ ਉੱਥੇ ਫਿਰ ਮਨ ਦਾ ਇਸ਼ਨਾਨ ਹੁੰਦਾ ਹੈ, ਜਿਸ ਨੂੰ ਪਰਾਗ ਵੀ ਕਿਹਾ ਹੈ। ਜਿਵੇਂ ਉਧਰ ਦਿਖਾਇਆ ਗਿਆ ਹੈ ਇਲਾਹਾਬਾਦ ਦੇ ਵਿੱਚ ਕਿ ਪਰਾਗ ਕਿਵੇਂ ਬਣਦਾ ਹੈ, ਕਿਵੇਂ ਗੰਗਾ ਜਮਨਾ ਮਿਲਦੀਆਂ ਨੇ, ਕਿੱਥੇ ਇਸ਼ਨਾਨ ਹੁੰਦਾ ਹੈ। ਇੱਦਾਂ ਹੀ ਗੁਰਬਾਣੀ ਦੇ ਵਿੱਚ ਵੀ ਸਾਨੂੰ ਸਮਝਾਇਆ ਹੈ ਭਗਤ ਬੇਣੀ ਜੀ ਨੇ ਕਿ ਈੜਾ ਪਿੰਗਲਾ ਔਰ ਸੁਖਮਨਾ ਤੀਨ ਵਸੈ ਇਕ ਠਾਈ, ਬੇਣੀ ਸੰਗਮ ਤੇ ਪਰਾਗ ਮਨ ਮੱਜਣ ਕਰੈ ਤਿਥਾਈ। ਸੰਤੋ ਤਹਾਂ ਨਿਰੰਜਨ ਰਾਮ ਹੈ, ਗੁਰਗਮ ਚੀਨੈ ਵਿਰਲਾ ਕੋਇ, ਤਹਾਂ ਨਿਰੰਜਨ ਰਮਈਆ। ਕਿਉਂਕਿ ਸਾਰਾ ਜਿਹੜਾ ਗਿਆਨ ਹੈ ਵੱਖ-ਵੱਖ ਤੀਰਥਾਂ ਤੇ ਦਿੱਤਾ ਗਿਆ ਹੈ। ਜਦੋਂ ਕਿਸੇ ਵੀ ਰਿਸ਼ੀ ਨੂੰ, ਕਿਸੇ ਵੀ ਭਗਤ ਨੂੰ ਇਹ ਗਿਆਨ ਹੋਇਆ ਸਾਡੇ ਸਮਝਣ ਦੇ ਵਾਸਤੇ, ਕਿਉਂਕਿ ਸੁਣਨ ਵਾਲੇ ਬੜੇ ਥੋੜ੍ਹੇ ਹੁੰਦੇ ਭਗਤਾਂ ਨੂੰ, ਪਰ ਉਹਨਾਂ ਫਿਰ ਵੀ ਕਿ ਕੀ ਪਤਾ ਕਦੋਂ ਕੋਈ ਜੀਵ ਆ ਕੇ ਇਸ ਤੀਰਥ ਤੇ ਆਏਗਾ, ਕਦੋਂ ਪਰਮੇਸ਼ਰ ਕਿਸੇ ਨੂੰ ਸੋਝੀ ਦੇ ਦੇਵੇ ਕਿ ਉਹ ਇਸ ਨੂੰ ਸਮਝ ਲਵੇ, ਗਿਆਨ ਬਖਸ਼ ਦੇਵੇ। ਤੋ ਸਾਡੇ ਵਾਸਤੇ ਇਹ ਤੀਰਥ ਛੱਡ ਗਏ, ਕਿਉਂਕਿ ਸਰੀਰ ਕਰਕੇ ਕੋਈ ਨਹੀਂ ਰਹਿੰਦਾ, ਪਰ ਉਹ ਆਪਣੀ ਯਾਦਗਾਰ ਛੱਡ ਗਏ ਕਿ ਕੱਲ੍ਹ ਨੂੰ ਲੋਕ ਸਮਝਣਗੇ, ਜੋ ਭਰਮ ਹੈ ਦੂਰ ਹੋਏਗਾ। ਜਿਵੇਂ ਗੁਰੂ ਸਾਹਿਬਾਨਾਂ ਨੇ ਫਿਰ ਸਾਨੂੰ ਸਾਰੇ ਤੀਰਥ ਇੱਕ ਥਾਂ ਹੀ ਇਕੱਤਰ ਕਰ ਦਿੱਤੇ, ਲੇਕਿਨ ਬਾਣੀ ਦੇ ਵਿੱਚ ਜੋ ਵਿਚਾਰ ਕੀਤੀ ਜਾਂਦੀ ਹੈ ਗੰਗਾ ਦੀ, ਜਮਨਾ ਦੀ, ਈੜਾ ਪਿੰਗਲਾ ਦੀ, ਸੁਖਮਨਾ ਦੀ, ਇਹ ਸਾਰਾ ਹੀ ਜੋ ਗਿਆਨ ਹੈ ਇੱਥੇ ਆਪਾਂ ਦੇਖਣ ਆਏ ਸੀ, ਸਮਝਣ ਆਏ ਸੀ ਵੀ ਕਿਵੇਂ ਇੱਥੇ ਸਮਝਾਇਆ ਗਿਆ ਹੈ, ਕਿਵੇਂ ਸੰਗਮ ਹੁੰਦਾ ਹੈ। ਸੋ ਉਮੀਦ ਹੈ ਕਿ ਆਪ ਸਮਝ ਗਏ ਹੋਵੋਗੇ ਸਵਾਰ ਕੇ। ਇਸ ਨੂੰ ਦੇਖ ਲੈਣਾ, ਸਮਝ ਲੈਣਾ ਹੈ। ਜੇ ਫਿਰ ਵੀ ਕਿਸੇ ਨੂੰ ਨਾ ਪਤਾ ਚੱਲੇ ਤੇ ਆਪਾਂ ਵਿਚਾਰ ਵੀ ਕਰ ਸਕਦੇ ਹਾਂ, ਫੋਨ ਤੇ ਵਿਚਾਰ ਹੋ ਸਕਦੀ ਹੈ। ਸੋ ਇਹ ਆਪਣਾ ਇੱਥੇ ਆਉਣ ਦਾ ਮਕਸਦ ਸੀ। ਸੋ ਇੰਨੀ ਕੁ ਵਿਚਾਰ ਕਰਦੇ ਹਾਂ, ਬਹੁਤ ਸਾਰੀਆਂ ਭੁੱਲਾਂ ਵੀ ਹੋ ਜਾਂਦੀਆਂ ਨੇ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।